ਦੇਸ਼ ਭਰ 'ਚ durga ashtami ਅੱਜ ਧੂਮਧਾਮ ਦੇ ਨਾਲ ਲੋਕਾਂ ਦੇ ਵੱਲੋਂ ਮਨਾਈ ਜਾ ਰਹੀ ਹੈ। ਘਰਾਂ 'ਚ ਲੋਕ ਕੰਜਕ ਪੂਜਨ ਕਰ ਰਹੇ ਨੇ ਤੇ ਮੰਦਰਾਂ ਸ਼ਰਧਾਲੂਆਂ ਦੀ ਭਾਰੀ ਭੀੜ ਉਮੜੀ ਹੋਈ ਹੈ। ਮੰਦਰਾਂ ਨੂੰ ਬੇਹੱਦ ਹੀ ਖੂਬਸੂਰਤ ਤਰੀਕੇ ਨਾਲ ਸਜਾਇਆ ਗਿਆ ਹੈ। ਅੱਜ ਚੇਤ ਨਰਾਤਿਆਂ ਦਾ 8ਵਾਂ ਦਿਨ ਹੈ ਤੇ ਮੰਦਰਾਂ 'ਚ ਵੱਡੇ ਪੱਧਰ ਤੇ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਵੱਡੇ ਪੱਧਰ ਤੇ ਜੋ ਲੋਕ ਨੇ ਮੰਦਰਾਂ 'ਚ ਨਤਮਸਤਕ ਹੋ ਰਹੇ ਨੇ, ਪੂਜਾ ਅਰਚਨਾ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਮਾਤਾ ਦਾ ਆਸ਼ੀਰਵਾਦ ਉਹਨਾਂ ਦੇ ਵੱਲੋਂ ਲਿਆ ਜਾ ਰਿਹਾ ਹੈ ਤੇ ਮੰਦਰਾਂ ਸ਼ਰਧਾਲੂਆਂ ਦੀ ਭੀੜ ਉਮੜੀ ਹੋਈ ਹੈ। ਲੰਬੀਆਂ ਲੰਬੀਆਂ ਕਤਾਰਾਂ ਤੁਸੀਂ ਵੇਖ ਪਾ ਰਹੇ ਹੋ, ਘਰਾਂ 'ਚ ਲੋਕ ਕੰਜਕ ਪੂਜਨ ਕਰ ਰਹੇ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਸ਼ੀਤਲਾ ਮਾਤਾ ਮੰਦਿਰ ਤੋਂ ਜੁੜੇ ਹੋਏ ਨੇ। ਦੂਸਰੇ ਪਾਸੇ ਉਮੇਸ਼ ਸ਼ਰਮਾ ਮਨਸਾ ਦੇਵੀ ਮੰਦਿਰ ਪੰਚਕੁਲਾ ਤੋਂ ਲਾਈਵ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਅੰਮ੍ਰਿਤਸਰ ਦਾ, ਰਾਜੀਵ ਸ਼ਰਮਾ ਦਾ ਸ਼ੀਤਲਾ ਮਾਤਾ ਮੰਦਿਰ ਤੋਂ। ਰਾਜੀਵ, ਅੱਜ ashtami ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਕੀ ਕੁਝ ਰੌਣਕਾਂ ਮੰਦਰਾਂ 'ਚ?
ਬਿਲਕੁਲ ਸਰਬਜੋਤ, ਕਿਉਂਕਿ ਹਰ ਨਵਰਾਤਰਿਆਂ ਦੇ ਵਿੱਚ ਮੰਦਰਾਂ ਦੇ ਵਿੱਚ ਖਾਸ ਰੌਣਕ ਨਜ਼ਰ ਆਉਂਦੀ ਹੈ, ਪਰ ਜੇਕਰ ashtami ਦੀ ਗੱਲ ਕੀਤੀ ਜਾਵੇ ਤਾਂ ashtami ਵਾਲੇ ਦਿਨ ਲੋਕ ਆਪਣੇ ਘਰਾਂ ਦੇ ਵਿੱਚ ਕੰਜਕ ਪੂਜਨ ਕਰਦੇ ਨੇ, ਜੋਤ ਜਗਾਈ ਜਾਂਦੀ ਹੈ, ਪਰ ਮੰਦਰਾਂ ਦੇ ਵਿੱਚ ਵੀ ਰੌਣਕ ਨਜ਼ਰ ਆਉਂਦੀ ਹੈ। ਇਸ ਵੇਲੇ ਮੈਂ ਮਾਤਾ ਸ਼ੀਤਲਾ ਮੰਦਿਰ ਦੇ ਵਿੱਚ ਮੌਜੂਦ ਹਾਂ, ਜੋ ਕਿ ਦੁਰਗਿਆਣਾ ਮੰਦਿਰ ਪਰਿਸਰ ਦੇ ਵਿੱਚ ਸਥਿਤ ਹੈ। ਤਾਂ ਇਤਿਹਾਸਕ ਔਰ ਪ੍ਰਾਚੀਨ ਮੰਦਿਰ ਹੈ ਔਰ ਮੰਦਿਰ ਦੇ ਵਿੱਚ ਖਾਸ ਰੌਣਕ ਤੁਸੀਂ ਦੇਖ ਸਕਦੇ ਹੋ। ਮੰਦਿਰ ਦੀ ਸਜਾਵਟ ਜਿਹੜੀ ਹੈ ਉਹ ਨਰਾਤੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਰ ਦਿੱਤੀ ਜਾਂਦੀ ਹੈ ਔਰ ਵੱਡੀ ਤਾਦਾਦ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਹਰ ਰੋਜ਼ ਇਸ ਮੰਦਿਰ ਦੇ ਵਿੱਚ ਨਤਮਸਤਕ ਹੋਣ ਤੋਂ ਬਾਅਦ ਹੀ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਨੇ। ਔਰ ਇਸ ਵੇਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਜ਼ਿਆਦਾਤਰ ਮਹਿਲਾਵਾਂ ਤੁਸੀਂ ਦੇਖ ਸਕਦੇ ਹੋ, ਕਿਉਂਕਿ ਵੱਖ-ਵੱਖ ਜਿਹੜੇ ਮਾਤਾ ਰਾਣੀ ਦੇ ਰੂਪ ਨੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ, ਪੂਜਾ ਅਰਚਨਾ ਕੀਤੀ ਜਾਂਦੀ ਹੈ, ਲੋਕ ਵਰਤ ਰੱਖਦੇ ਨੇ ਔਰ ਅੱਜ ਦੇ ਦਿਨ ਕੰਜਕ ਪੂਜਨ ਜੋ ਹੈ ਉਹ ਕੀਤਾ ਜਾਂਦਾ। ਔਰ ਬਹੁਤ ਸਾਰੇ ਲੋਕ ਐਸੇ ਵੀ ਨੇ ਜਿਹੜੇ ashtami ਦੀ ਜਗ੍ਹਾ ਨੌਮੀ ਵਾਲੇ ਦਿਨ, ਯਾਨੀ ਕਿ ਕੱਲ ਜਿਹੜਾ ਦਿਨ ਆਉਣਾ ਹੈ, ਉਸ ਦਿਨ ਵੀ ਕੰਜਕ ਪੂਜਨ ਕੁਝ ਲੋਕਾਂ ਵੱਲੋਂ ਕੀਤਾ ਜਾਂਦਾ। ਇਸ ਵੇਲੇ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਰੌਣਕ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕ ਮੰਦਿਰ ਦੇ ਵਿੱਚ ਆ ਕੇ ਜਿਹੜੀ ਜੋਤ ਜਗਾ ਕੇ ਆਪਣੇ ਇਸ ਜਿਹੜੇ ਨਰਾਤੇ ਨੇ ਉਹਨਾਂ ਦੇ ਵਿੱਚ ਜਿਹੜੇ ਵਰਤ ਰੱਖੇ ਜਾਂਦੇ ਨੇ ਉਹਨਾਂ ਵਰਤਾਂ ਨੂੰ ਖੋਲ੍ਹਿਆ ਜਾਂਦਾ ਹੈ। ਔਰ ਮੰਦਿਰ ਦੇ ਵਿੱਚ ਕਿਉਂਕਿ ਇਸ ਮੰਦਿਰ ਦੀ ਇੱਕ ਖਾਸ ਮਹੱਤਤਾ ਵੀ ਹੈ, ਜਿਹੜੇ ਪੁਜਾਰੀ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਔਰ ਅੱਜ ਦੇ ਦਿਨ ਦਾ ਕੀ ਮਹੱਤਵ ਹੈ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬੇਹੱਦ। ਤਾਂ ਪੰਡਤ ਜੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪੰਡਤ ਜੀ, ਸਭ ਤੋਂ ਪਹਿਲਾਂ ਤਾਂ ਅੱਜ ਦੇ ਦਿਨ ਦਾ ਕੀ ਮਹੱਤਵ ਹੈ ਖਾਸ, ਕਿਉਂਕਿ ਅੱਜ ਦੇ ਦਿਨ ashtami ਨੂੰ ਲੋਕੀ ਕੰਜਕ ਪੂਜਨ ਵੀ ਕਰਦੇ ਘਰਾਂ ਦੇ ਵਿੱਚ?
ਜੈ ਮਾਤਾ ਦੀ। ਸਰਵ ਮੰਗਲ ਮਾਂਗଲ୍ਯ ਸ਼ਿਵੇ ਸਰਵਾਰਥ ਸਾਧਕੇ ਸ਼ਰണ്ये त्र्यंबके गौरी नारायणी नमोस्ते।
आज बड़ा खुशी का दिन है। महामाई की आज ashtami है, ashtami का दिन है। जिन माता बहनों ने नराते रखे हैं और यहाँ माता जी को आकर के लस्सी चढ़ाई है अपने बच्चों की, अपने परिवार के सुख शांति के लिए, उन्होंने जो मन्नत मानी है वो आज पूरी हुई है। जिन माता बहनों ने यहाँ लस्सी चढ़ाई है वो आज अपने घरों में माता जी की जोत जलाएंगे, Kanjak pujan करेंगे और उनसे आशीर्वाद प्राप्त करेंगे। आज के दिन की यही मान्यता है। जय माता दी।
ਤਾਂ ਬਿਲਕੁਲ ਇਸ ਮੰਦਿਰ ਦਾ ਜਿਹੜਾ ਖਾਸ ਮਹੱਤਵ ਹੈ ਕਿ ਇੱਥੇ ਕੱਚੀ ਲੱਸੀ ਜਿਹੜੀ ਹੈ ਉਹ ਚੜਾਈ ਜਾਂਦੀ ਹੈ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਸ਼ਿਵਾਲੇ ਜਿੱਥੇ ਭਗਵਾਨ ਸ਼ੰਕਰ ਦੇ ਮੰਦਿਰ ਹੁੰਦੇ ਨੇ ਉੱਥੇ ਦੁੱਧ ਜਾਂ ਕੱਚੀ ਲੱਸੀ ਚੜਾਈ ਜਾਂਦੀ ਹੈ, ਪਰ ਇਹ ਮਾਤਾ ਸ਼ੀਤਲਾ ਮੰਦਿਰ ਜੋ ਹੈ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਕਾਇਦਾ ਤੌਰ ਤੇ, ਕਿਉਂਕਿ ਬਹੁਤ ਜ਼ਿਆਦਾ ਜਦੋਂ ਸ਼ਰਧਾਲੂਆਂ ਦਾ ਰਸ਼ ਜਾਂ ਭੀੜ ਹੋ ਜਾਂਦੀ ਹੈ ਤਾਂ ਉਦੋਂ ਹਰ ਕੋਈ ਜੋ ਹੈ ਉਹ ਮਾਤਾ ਦੇ ਚਰਨਾਂ ਦੇ ਵਿੱਚ ਲੱਸੀ ਜਿਹੜੀ ਨਹੀਂ ਚੜਾ ਸਕਦਾ।
ਜੀ ਰਾਜੀਵ। ਹੂੰ ਹੂੰ
ਉਸ ਕਰਕੇ ਇੱਥੇ ਇੱਕ ਤੁਸੀਂ ਦੇਖ ਸਕਦੇ ਹੋ ਕਿ ਬਕਾਇਦਾ ਇੱਕ ਵੱਡਾ ਸਾਰਾ ਕੰਟੇਨਰ ਬਣਾਇਆ ਗਿਆ ਜਿੱਥੇ ਕਿ ਸੰਗਤ ਜਿਹੜੀ ਆ ਕੇ ਤਾਂ ਮੰਦਿਰ ਦੇ ਅੰਦਰ ਲਗਾਤਾਰ ਜਦੋਂ ਤੋਂ ਨਰਾਤੇ ਸ਼ੁਰੂ ਹੋਏ ਨੇ ਉਦੋਂ ਤੋਂ ਹੀ ਮਾਤਾ ਰਾਣੀ ਦਾ ਗੁਣਗਾਨ ਕੀਤਾ ਜਾ ਰਿਹਾ ਹੈ।
ਹੂੰ
ਅਖੰਡ ਜੋਤ ਜਿਹੜੀ ਹੈ ਉਹ ਇਸ ਮੰਦਿਰ ਦੇ ਵਿੱਚ ਜਗਾਈ ਗਈ। ਤੁਸੀਂ ਦੇਖ ਸਕਦੇ ਕਿ ਭਗਤ ਜਨ ਜਿਹੜੇ ਨੇ ਉਹ ਕੀਰਤਨ ਕਰ ਰਹੇ ਨੇ, ਮਾਤਾ ਰਾਣੀ ਦਾ ਗੁਣਗਾਨ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਸਾਹਮਣੇ ਤੁਸੀਂ ਦੇਖੋ ਕਿ ਪਹਿਲੇ ਨਰਾਤੇ ਤੋਂ ਲੈ ਕੇ ਅੱਜ ਤੱਕ ਲਗਾਤਾਰ ਜਿਹੜਾ ਇੱਥੇ ਹੈ ਉਹ ਅਖੰਡ ਜੋਤ ਜਿਹੜੀ ਹੈ ਉਹ ਜਗਦੀ ਹੋਈ ਨਜ਼ਰ ਆ ਰਹੀ ਹੈ। ਤਾਂ ashtami ਵਾਲੇ ਦਿਨ ਜੋ ਹੈ ਭੋਗ ਪਾਏ ਜਾਂਦੇ ਨੇ ਔਰ ਇੱਕ ਵੱਡਾ ਸਮਾਗਮ ਜਿਹੜਾ ਉਹ ਮੰਦਿਰ ਦੇ ਵਿੱਚ ਕੀਤਾ ਜਾਣਾ ਹੈ। ਤਾਂ ਹਰ ਰੋਜ਼ ਰਾਤ ਨੂੰ ਔਰ ਦਿਨ ਵੇਲੇ ਜੋ ਹੈ।
ਜੀ ਰਾਜੀਵ, ਤੇ ਵੱਡੇ ਪੱਧਰ ਤੇ ਜੋ ਲੋਕ ਨੇ, ਸ਼ਰਧਾਲੂ ਨੇ, ਮੰਦਰਾਂ 'ਚ ਨਤਮਸਤਕ ਹੋ ਰਹੇ ਨੇ। ashtami ਦਾ ਅੱਜ ਤਿਉਹਾਰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਬਹੁਤ ਬਹੁਤ ਸ਼ੁਕਰੀਆ, ਤਸਵੀਰਾਂ ਤੁਸੀਂ ਸਾਨੂੰ ਰਜਵੀ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ ਮਨਸਾ ਦੇਵੀ ਮੰਦਿਰ ਤੋਂ, ਪੰਚਕੁਲਾ ਤੋਂ ਲਾਈਵ ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਹੋਏ ਨੇ। ਉਮੇਸ਼, ਪ੍ਰਾਚੀਨ ਮੰਦਿਰ, ਇਤਿਹਾਸਿਕ ਮੰਦਿਰ, ਦੂਰ ਦਰਾਡਿਓਂ ਲੋਕ ਇੱਥੇ ਆਉਂਦੇ ਨੇ ashtami ਤੇ, ਕੀ ਕੁਝ ਰੌਣਕਾਂ?
ਜੀ ਬਿਲਕੁਲ, ਮਾਤਾ ਮਨਸਾ ਦੇਵੀ ਇਤਿਹਾਸਿਕ ਮੰਦਿਰ ਹੈ ਔਰ ਇਸ ਸਮੇਂ ਆਰਤੀ ਜਿਹੜੀ ਹੈਗੀ ਆਰਤੀ ਸ਼ੁਰੂ ਹੋ ਚੁੱਕੀ ਹੈ ਔਰ ashtami ਦਾ ਦਿਨ ਹੈ ਔਰ ਕਾਫੀ ਤਾਦਾਦ ਵਿੱਚ ਜੇ ਤੁਹਾਨੂੰ ਕਹੋ ਕਿ ਭਗਤ ਜਿਹੜੇ ਹੈਗੇ ਨੇ ਉਹ ਆ ਚੁੱਕੇ ਨੇ ਔਰ ਆਰਤੀ ਜਦੋਂ ਸ਼ੁਰੂ ਹੋ ਜਾਂਦੀ ਹੈ ਤਾਂ ਸਾਰੀ ਜਿਹੜੀ ਲਾਈਨ ਹੈ ਭਗਤਾਂ ਦੀ ਉਹ ਖੜੇ ਹੋ ਕੇ ਮੰਦਿਰ ਵਿੱਚ ਆਰਤੀ ਸਰਵਣ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਅਟਲ ਖੜਕਾ ਕੇ ਬਣੇ ਹੋਏ ਤਰੀਕਾ ਹੁੰਦਾ ਆਰਤੀ ਦਾ। ਇਸ ਸਮੇਂ ਸਾਰੇ ਭਗਤ ਵੀ ਬੈਠੇ ਨਜ਼ਰ ਆ ਰਹੇ ਨੇ ਤੁਹਾਨੂੰ ਤਸਵੀਰ ਮੱਥਾ ਟੇਕ ਸਾਰਾ ਆਪਣੀ ਮਨੋਕਾਮਨਾ ਪੂਰੀ ਦੀ ਆਸ ਮੰਗਦੇ ਨੇ। ਪਰਦੇ ਜਿਹੜੇ ਹੈਗੇ ਨੇ ਮੰਦਿਰ ਦੇ ਉਹ ਬੰਦ ਕੀਤੇ ਜਾਂਦੇ ਨੇ, ਇਸ ਮੰਦਿਰ ਦੇ ਜਿਹੜੇ ਪਰਦੇ ਨੇ ਉਹ ਬੰਦ ਕੀਤੇ ਜਾਂਦੇ ਨੇ ਔਰ ਆਰਤੀ ਜਿਹੜੀ ਹੈਗੀ ਹੈ ਉਹ ਇੱਥੇ ਚੱਲ ਰਹੀ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਆਰਤੀ ਦੇ ਸਮੇਂ ਇੱਕ ਅਲੱਗ ਮਾਹੌਲ ਨਜ਼ਰ ਆਉਂਦਾ ਹੈ। ਔਰ ਜੇ ਨਵਰਾਤਰਿਆਂ ਦੀ ਗੱਲ ਕਰੀਏ ਤਾਂ ਅੱਜ ashtami ਹੈ, ਕਾਫੀ ਤਾਦਾਦ ਵਿੱਚ ਮਾਤਾ ਮਨਸਾ ਦੇਵੀ ਮੰਦਿਰ ਵਿੱਚ ਜਿਹੜੇ ਭਗਤ ਨੇ, ਸ਼ਰਧਾਲੂ ਨੇ, ਉਹ ਦੂਰ ਦੂਰ ਤੋਂ ਆਏ ਹੋਏ ਨੇ।
ਲਾਈਨ ਵਿੱਚ ਬਹਿ ਕੇ ਦੇਖੋ ਆਰਤੀ ਦਾ ਸ਼ਰਵਣ ਕਰ ਰਹੇ ਨੇ। ਦੂਰ ਤੱਕ ਤੁਹਾਨੂੰ ਲਾਈਨ ਨਜ਼ਰ ਆਏਗੀ ਤਾਂ ਤੁਹਾਨੂੰ ਉੱਥੇ ਸਾਰੀ ਜਿਹੜੀ ਸੰਗਤਾਂ ਨੇ ਉਹ ਨਜ਼ਰ ਆਉਣਗੀਆਂ। ਦੂਰ ਦੂਰ ਤੱਕ ਤੁਸੀਂ ਦੇਖੋ ਕਿ ਮੰਦਿਰ ਦੇ ਥੱਲੇ ਤੱਕ ਜਿਹੜੀ ਹੈਗੀ ਆ ਉਹ ਲਾਈਨ ਜਿਹੜੀ ਹੈਗੀ ਉਹ ਲੱਗੀ ਹੋਈ ਹੈ। ਔਰ ਇੱਕ ਸਿਸਟਮ ਹੈ ਮੰਦਿਰ ਦਾ, ਕਿਉਂਕਿ ਬਹੁਤ ਵੱਡਾ ਤੇ ਇਤਿਹਾਸਿਕ ਮੰਦਿਰ ਹੈ ਮਾਤਾ ਮਨਸਾ ਦੇਵੀ ਦਾ। ਆਰਤੀ ਦੇ ਸਮੇਂ ਸਾਰੇ ਭਗਤਜਨ ਲਾਈਨ ਵਿੱਚ ਬਹਿ ਕੇ ਆਰਾਮ ਨਾਲ ਆਰਤੀ ਨੂੰ ਸ਼ਰਵਣ ਕਰਦੇ ਨੇ, ਮਾਤਾ ਮਨਸਾ ਦੇਵੀ ਨੂੰ ਧਿਆਉਂਦੇ ਨੇ ਔਰ ਆਪਣੀ ਆਪਣੀ ਮਨੋਕਾਮਨਾ ਨੂੰ ਲੈ ਕੇ ਮਾਂ ਦੇ ਦਰਬਾਰ ਆਉਂਦੇ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਾਤਾ ਮਨਸਾ ਦੇਵੀ ਪੰਚਕੂਲਾ ਸਿੱਧ ਸ਼ਕਤੀ ਪੀਠ ਮੰਦਿਰ ਹੈ ਜਿਹੜਾ, ਉੱਥੇ ਇਹ ਤਸਵੀਰਾਂ ਨੇ। ਔਰ ਇਸ ਸਮੇਂ ਕਿਉਂਕਿ ਪਰਦਾ ਜਿਹੜਾ ਹੈਗਾ ਆਰਤੀ ਦੇ ਟਾਈਮ ਮੂਰਤੀ ਹੈ ਜਿਹੜੀ ਪਿੰਡੀ ਹੈ ਉਹ ਪਰਦਾ ਲਾ ਦਿੰਦਾ ਹੈ, ਜਿਹੜਾ ਪਰਦਾ ਹੈ ਉਹ ਅੱਗੇ ਆ ਜਾਂਦਾ ਹੈ ਔਰ ਆਰਤੀ ਤੋਂ ਬਾਅਦ ਇਹ ਪਰਦਾ ਖੁੱਲੇਗਾ, ਫਿਰ ਤੋਂ ਦੁਬਾਰਾ ਜਿਹੜਾ ਹੈਗਾ ਉਹ ਦਰਸ਼ਨ ਜਿਹੜੇ ਹੈਗੇ ਨੇ ਉਹ ਕੀਤੇ ਜਾਣਗੇ ਜੀ।
ਬਹੁਤ ਬਹੁਤ ਸ਼ੁਕਰੀਆ ਉਮੇਸ਼, ਸਾਨੂੰ ਲਾਈਵ ਤਸਵੀਰਾਂ ਵਿਖਾਉਂਦੇ ਰਹੋ ਮਾਤਾ ਮਨਸਾ ਦੇਵੀ ਮੰਦਿਰ ਪੰਚਕੁਲਾ ਤੋਂ। ਤੇ ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਮਨੋਜ ਸ਼ਰਮਾ ਲਾਈਵ ਸਾਡੇ ਨਾਲ ਜੁੜ ਚੁੱਕੇ ਨੇ ਕਾਲੀ ਮਾਤਾ ਮੰਦਿਰ ਪਟਿਆਲਾ ਤੋਂ। ਮਨੋਜ, ਕਾਲੀ ਮਾਤਾ ਮੰਦਿਰ 'ਚ ashtami ਤੇ ਕਿਹੋ ਜਿਹੀਆਂ ਤਸਵੀਰਾਂ, ਕਿਹੋ ਜਿਹੀਆਂ ਰੌਣਕਾਂ, ਕਿਹੋ ਜਿਹਾ ਸ਼ਰਧਾਲੂਆਂ ਦਾ ਸਲਾਮ?
ਜੀ ਬਿਲਕੁਲ ਸਰਬਜੋਤ, ਪਟਿਆਲਾ ਦਾ ਸ਼੍ਰੀ ਕਾਲੀ ਮਾਤਾ ਪ੍ਰਾਚੀਨ ਮੰਦਿਰ ਹੈ। ਸਵੇਰ ਤੋਂ ਹੀ ਤੜਕਸਾਰ ਤੋਂ ਕਿ 12 ਵਜੇ ਤੋਂ ਬਾਅਦ ਹੀ ਜਿੰਨੇ ਸ਼ਰਧਾਲੂ ਨੇ ਮਾਤਾ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਇੱਕ ਵਾਰੀ ਤੁਹਾਨੂੰ ਮੈਂ ਪਿੱਛੇ ਤਸਵੀਰਾਂ ਦਿਖਾਦਾ। ਇਹ ਜਿੰਨੇ ਵੀ ਸ਼ਰਧਾਲੂ ਨੇ ਮਾਤਾ ਦਾ ਜਿਹੜਾ ਮੰਦਿਰ ਪਿੱਛੇ ਹੈ ਉੱਥੋਂ ਆ ਰਹੇ ਨੇ ਤੇ ਦੂਰ ਦੂਰ ਤੱਕ ਸ਼ਰਧਾਲੂਆਂ ਦੀਆਂ ਲੰਬੀਆਂ ਲਾਈਨਾਂ ਪਿੱਛੇ ਤੱਕ ਲੱਗੀਆਂ ਨੇ ਤੇ ਪਰਿਵਾਰਾਂ ਦੇ ਨਾਲ ਜਿਹੜੇ ਲੋਕ ਨੇ ਇੱਥੇ ਆਏ ਹੋਏ ਨੇ। ਤੁਸੀਂ ਦੇਖੋ ਕਿ ਛੋਟੇ ਛੋਟੇ ਬੱਚੇ ਨੇ ਤੇ ਖਾਸੀਅਤ ਇਹ ਹੈ ਕਿ ਇਸ ਮੰਦਿਰ ਦੇ ਵਿੱਚ ਜਿੱਥੇ ਆਮ ਸ਼ਹਿਰੀ ਵੀ ਆਉਂਦੇ ਨੇ, ਉੱਥੇ ਹੀ ਮਾਤਾ ਦੇ ਦਰਬਾਰ ਦੇ ਵਿੱਚ ਪਿੰਡਾਂ ਤੋਂ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਆਹ ਜਿਹੜੇ ਬੰਦੇ ਸਾਨੂੰ ਮਿਲੇ ਸੀ ਸ਼ਰਧਾਲੂ, ਇਹ ਸਵੇਰ ਤੋਂ ਇੱਥੇ ਆਏ ਹੋਏ ਨੇ ਪਿੰਡਾਂ ਤੋਂ ਤੇ ਨਾਲ ਹੀ ਪਟਿਆਲਾ ਦੇ ਇੱਕ ਸ਼ਹਿਰੀ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ। ਸਰ, ਕਿੰਨੇ ਸਮੇਂ ਤੋਂ ਤੁਸੀਂ ਮਾਤਾ ਦੇ ਦਰਬਾਰ 'ਚ ਆ ਰਹੇ ਹੋ? ਕਿੰਨੀ ਕੁ ਸ਼ਰਧਾ ਲੋਕਾਂ ਦੀ ਮਾਤਾ ਦੇ ਇਸ ਮੰਦਿਰ ਦੇ ਵਿੱਚ?
ਮੈਂ 25-30 ਸਾਲ ਤੋਂ ਮੰਦਿਰ 'ਚ ਆ ਰਿਹਾ। ਮਤਲਬ ਉਰੇ ਮਾਤਾ ਦੀ ਇੰਨੀ ਮਤਲਬ ਅਪਾਰ ਕਿਰਪਾ ਵੀ ਕਲਕੱਤੇ ਤੋਂ ਮਾਤਾ ਜੀ ਦੀ ਜੋਤ ਲਿਆਈ ਗਈ ਸੀਗੀ ਵੀ ਮੇਰੇ ਤੇ ਇੰਨੀ ਅਪਾਰ ਕਿਰਪਾ, ਮੇਰੇ ਕੋਲ ਗੱਲ ਤਾਂ ਕੁਝ ਨਹੀਂ ਸੀਗਾ, ਅੱਜ ਬਹੁਤ ਕੁਝ ਹੈ। ਮੈਂ ਮਾਤਾ ਤੇ ਪੂਰਾ ਵਿਸ਼ਵਾਸ ਕਰਦਾ। ਮੈਂ ਭਗਤਾਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਮਾਤਾ ਦੇ ਮੰਦਿਰ 'ਚ ਵੱਧ ਤੋਂ ਵੱਧ ਆਉਣਾ ਚਾਹੀਦਾ ਤੇ ਵੱਧ ਤੋਂ ਵੱਧ ਦਾਨ ਪੁੰਨ ਕਰਨਾ ਚਾਹੀਦਾ।
ਇਤਿਹਾਸਿਕ ਮਹੱਤਤਾ ਵੀ ਬਹੁਤ ਹੈ ਮਾਤਾ ਦੀ। ਕਹਿੰਦੇ ਪਟਿਆਲੇ ਦੇ ਜਿਹੜੇ ਮਹਾਰਾਜਾ ਸੀ ਉਹ ਜੋਤ ਲੈ ਕੇ ਆਏ ਸੀ ਕਲਕੱਤੇ ਤੋਂ।
ਹਾਂਜੀ, ਬਹੁਤ ਕਿਰਪਾ ਜੀ, ਬਹੁਤ ਮਾਤਾ ਰਾਣੀ ਦੀ ਬੜੀ ਅਪਾਰ ਮਤਲਬ ਉਹ ਹੈ ਵੀ ਪਟਿਆਲੇ ਸ਼ਹਿਰ ਦੇ ਉੱਪਰ ਇੰਨੀ ਕੁ ਮਤਲਬ ਕਿਰਪਾ ਹੈਗੀ ਕਿ ਪਟਿਆਲਾ ਵਸਿਆ ਹੀ ਮਾਤਾ ਕਰਕੇ ਹੈ। ਵੀ ਮੈਂ ਤਾਂ ਇਹੀ ਕਹਾਂਗਾ ਭਗਤਾਂ ਨੂੰ ਵੀ ਵੱਧ ਤੋਂ ਵੱਧ ਜਿਹੜਾ ਵੀ ਯੋਗਦਾਨ ਦੇਣਾ ਚਾਹੀਦਾ ਤਾਂ ਵੱਧ ਤੋਂ ਵੱਧ ਜਿਹੜਾ ਮਾਤਾ ਦੇ ਮੰਦਿਰ 'ਚ ਆਉਣਾ ਚਾਹੀਦਾ।
ਜੀ ਬਿਲਕੁਲ ਸਰਬਜੋਤ, ਤੁਸੀਂ ਦੇਖੋ ਕਿ ਇੱਥੇ ਜਿਹੜੇ ਸ਼ਰਧਾਲੂ ਆਏ ਨੇ, ਇਹ ਛੋਟੀਆਂ ਛੋਟੀਆਂ ਬੱਚੀਆਂ ਨੇਗੀਆਂ ਜਿਨ੍ਹਾਂ ਨੂੰ ਅਸੀਂ ਕੰਜਕਾ ਕਹਿੰਦੇ ਆ, ਉਹ ਮਾਤਾ ਦੇ ਦਰਬਾਰ ਦੇ ਵਿੱਚ ਆਈਆਂ ਨੇ, ਮਾਤਾ ਦਾ ਹਾਰ ਪਾਇਆ ਹੋਇਆ ਤੇ ਨਾਲ ਪੂਰਾ ਪਰਿਵਾਰ ਹੈ। ਨੇੜੇ ਦੇ ਇੱਕ ਪਿੰਡ ਆ, ਉੱਥੋਂ ਇਹਨਾਂ ਨਾਲ ਗੱਲ ਕਰ ਲੈਂਦੇ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਭਾਖੜ ਤੋਂ ਜੀ।
ਭਾਖੜ ਤੋਂ ਆਏ ਹੋ। ਕਿੰਨੇ ਕੁ ਸਮੇਂ ਤੋਂ ਆ ਰਹੇ ਹੋ? ਪਿੰਡਾਂ ਦੇ ਲੋਕ ਬਹੁਤ ਸੰਗਤ ਆਉਂਦੀ ਹੈ ਮਾਤਾ ਦੇ, ਕਿਸ ਤਰ੍ਹਾਂ ਦੀ ਖਾਸੀਅਤ ਹੈ? ਅੱਛਾ,
20 ਸਾਲ ਹੋ ਗਏ ਸੇਵਾ ਕਰਦੇ ਨੂੰ, 2000 ਤੇ ਲੱਗਿਆ ਜੀ।
ਇਹ ਕਿੰਨੀ ਕੁ ਸ਼ਰਧਾ, ਕੀ ਮਨੋਕਾਮਨਾ?
ਬਹੁਤ ਰਸ਼ ਹੈ ਜੀ ਅੱਜ।
ਬਹੁਤ ਸ਼ਰਧਾ ਜੀ ਮਾਤਾ ਦੀ। ਹਾਂ ਜੀ।
ਕਿੰਨੇ ਵਜੇ ਆ ਗਏ ਸੀ ਸਵੇਰੇ?
ਮੈਂ ਰਾਤ ਦਾ ਇੱਥੇ ਆਈ।
ਇੱਥੇ ਹੀ ਹੈ ਤੇ ਪੂਰਾ ਪਰਿਵਾਰ ਨਾਲ ਆਇਆ?
ਹਾਂ ਜੀ, ਜਗਰਾਤੇ। ਹਾਂਜੀ ਹਾਂਜੀ ਹਾਂਜੀ।
ਇਹ ਬਿਲਕੁਲ ਸਰਬਜੋਤ, ਤੁਸੀਂ ਦੇਖੋ ਕਿ ਪਿੰਡਾਂ ਤੋਂ ਲੋਕ ਆਏ ਨੇ, ਸ਼ਹਿਰਾਂ ਤੋਂ ਲੋਕ ਆਏ ਨੇ ਤੇ ਖਾਸੀਅਤ ਗੱਲ ਇਹ ਹੈ ਮਾਤਾ ਦੇ ਇਸ ਦਰਬਾਰ ਦੀ ਕਿ ਵਿਦੇਸ਼ਾਂ ਤੋਂ ਵੀ ਜਿਹੜੇ ਸ਼ਰਧਾਲੂ ਨੇ ਮਾਤਾ ਦੇ ਦਰਬਾਰ ਦੇ ਵਿੱਚ ਆਪਣੀ ਮਨੋਕਾਮਨਾ ਪੂਰੀ ਹੋਣ ਦੀ ਆਸ ਲੈ ਕੇ ਆਉਂਦੇ ਨੇ।
ਜੀ ਮਨੋਜ।
ਜਦੋਂ ਮਨੋਕਾਮਨਾ ਮਾਤਾ ਪੂਰੀ ਕਰਦੀ ਹੈ ਤਾਂ ਜਿਹੜੇ ਸ਼ਰਧਾਲੂ ਨੇ ਮਾਤਾ ਦੇ ਦਰਬਾਰ 'ਚ ਨਤਮਸਤਕ ਹੁੰਦੇ ਨੇ। ਤਸਵੀਰਾਂ ਮੈਂ ਤੁਹਾਨੂੰ ਫੇਰ ਦਿਖਾਦਾ ਕਿ ਜਿੱਥੇ ਇੱਧਰ ਪਰਿਵਾਰ ਖੜੇ ਨੇ, ਉੱਥੇ ਕਈ ਜਿਹੜੇ ਨੌਜਵਾਨ ਨੇ ਉਹ ਮਾਤਾ ਦੇ ਦਰਬਾਰ ਦੇ ਵਿੱਚ ਆਏ ਨੇ। ਤੁਸੀਂ ਕਿੱਥੋਂ ਆਏ ਹੋ?
ਪਟਿਆਲੇ ਤੋਂ ਆਏ, ਸੁੱਲਰ ਤੋਂ ਹੀ।
ਸੂਲੜ ਤੋਂ ਆਏ ਹੋ। ਕਿਸ ਤਰ੍ਹਾਂ ਦੀ ਸ਼ਰਧਾ ਹੈ, ਕਿੰਨੇ ਸਮੇਂ ਤੋਂ ਆ ਰਹੇ ਹੋ ਮਾਤਾ ਦੇ ਦਰਬਾਰ?
ਰਾਏ ਦੇ ਮਹਿਲ। ਬਹੁਤ ਟਾਈਮ ਹੋ ਗਿਆ ਜੀ।
ਮਾਤਾ ਮਨੋਕਾਮਨਾ ਪੂਰੀ ਕਰਦੀ ਹੈ?
ਕਰਦੀ ਹੈ ਜੀ।
ਮੰਗੀ ਹੈ ਤੁਹਾਡੀ ਕਿਵੇਂ?
ਕਿ ਦਰਸ਼ਨ ਕਰਦੇ ਆ ਜੀ। ਹੋਰ ਜੀ।
ਤੇ ਮਾਤਾ ਮੰਨਤਾਂ ਪੂਰੀਆਂ ਕਰਦੀ ਹੈ।
ਹਾਂਜੀ।
ਇਹ ਬਿਲਕੁਲ ਤੁਸੀਂ ਸਰਬਜੋਤ ਦੇਖੋ ਕਿ ਜਿਹੜੇ ਨੌਜਵਾਨ ਨੇ, ਜਿੰਨੇ ਵੀ ਸ਼ਰਧਾਲੂ ਸਾਨੂੰ ਮਿਲੇ ਨੇ, ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਮਾਤਾ ਦੇ ਇਸ ਦਰਬਾਰ ਦੇ ਵਿੱਚ ਜਿਹੜੀ ਵੀ ਮੰਨਤ ਮੰਗੀ ਜਾਂਦੀ ਹੈ, ਮਾਤਾ ਉਹ ਸਾਰੀਆਂ ਮੰਨਤਾਂ ਨੂੰ, ਮੁਰਾਦਾਂ ਨੂੰ ਪੂਰੀਆਂ ਕਰਦੀ ਹੈ।
ਜੀ ਮਨੋਜ।
ਮੈਂ ਤੁਹਾਨੂੰ ਪਿੱਛੇ ਇੱਕ ਹੋਰ ਖਾਸ ਗੱਲ ਦਿਖਾਦਾ ਸਰਬਜੋਤ ਕਿ ਇਹ ਮਾਤਾ ਰਾਜੇਸ਼ਵਰੀ ਦਾ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈ ਤੇ ਇਸ ਰਾਜ ਰਾਜੇਸ਼ਵਰੀ ਮਾਤਾ ਦੇ ਮੰਦਿਰ ਦੇ ਵਿੱਚ ਵੀ ਆਪਾਂ ਕਹਿ ਸਕਦੇ ਕਿ ਕੁਲ ਦੇਵੀ ਹੈ ਇਹ। ਪਟਿਆਲਾ ਦੇ ਜਿਹੜੇ ਸ਼ਾਹੀ ਘਰਾਣਾ ਹੈ, ਰਾਜਸੀ ਘਰਾਣਾ ਆਪਾਂ ਕਹਿ ਸਕਦੇ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਮੁੱਖ ਮੰਤਰੀ ਰਹੇ ਨੇ, ਉਹ ਪਰਿਵਾਰ ਹੈ ਜਿਹੜਾ ਉਹਨਾਂ ਦੇ ਇਹ ਕੁਲ ਦੇਵੀ ਨੇ ਮਾਤਾ ਰਾਜ ਰਾਜੇਸ਼ਵਰੀ। ਤੇ ਦੂਜੇ ਪਾਸੇ ਜਿਹੜੇ ਅਸੀਂ ਵਿਜ਼ੂਅਲ ਦਿਖਾਏ ਸੀ ਪਹਿਲਾਂ ਸਾਡੇ ਦਰਸ਼ਕਾਂ ਨੂੰ, ਉਹ ਸ਼੍ਰੀ ਕਾਲੀ ਮਾਤਾ ਮੰਦਿਰ ਹੈ ਜਿਹੜਾ ਬਹੁਤ ਇਤਿਹਾਸਿਕ ਹੈ, ਪ੍ਰਾਚੀਨ ਮੰਦਿਰ ਹੈ ਤੇ ਲੱਖਾਂ ਲੋਕ ਇਹਨਾਂ ਨਵਰਾਤਰਿਆਂ ਦੇ ਵਿੱਚ ਲੱਖਾਂ ਲੋਕ ਸਰਬਜੋਤ ਮਾਤਾ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਏ ਨੇ ਤੇ ਸਵੇਰ ਤੋਂ ਹੀ ਅੱਜ ashtami ਹੋਣ ਕਰਕੇ ਲੋਕਾਂ ਦੀਆਂ, ਸ਼ਰਧਾਲੂਆਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ।
ਜੀ ਜੀ ਮਨੋਜ, ਤੇ ਵੱਡੇ ਪੱਧਰ ਤੇ ਰੌਣਕਾਂ ਸਾਨੂੰ ਮੰਦਰਾਂ 'ਚ ਦੇਖਣ ਨੂੰ ਮਿਲੇ ਨੇ।
ਜੀ।
ਬਹੁਤ ਬਹੁਤ ਸ਼ੁਕਰੀਆ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਅੱਜ ashtami ਹੈ, ਨਰਾਤਿਆਂ ਦਾ 8ਵਾਂ ਦਿਨ ਹੈ। ਦੇਸ਼ ਭਰ 'ਚ durga ashtami ਮਨਾਈ ਜਾ ਰਹੀ ਹੈ। ਘਰਾਂ 'ਚ ਜੋ ਲੋਕ ਨੇ ਕੰਜਕ ਪੂਜਨ ਕਰ ਰਹੇ ਨੇ। ਮੰਦਰਾਂ 'ਚ ਵੱਡੇ ਪੱਧਰ ਤੇ ਲੰਬੀਆਂ ਲੰਬੀਆਂ ਕਤਾਰਾਂ ਸ਼ਰਧਾਲੂਆਂ ਦੀ ਲੱਗੀਆਂ ਹੋਈਆਂ ਨੇ, ਜਿੱਥੇ ਕਿ ਲੋਕ ਨਤਮਸਤਕ ਹੋ ਰਹੇ ਨੇ। ਪੂਜਾ ਅਰਚਨਾ ਉਹਨਾਂ ਦੇ ਵੱਲੋਂ ਮੰਦਰਾਂ 'ਚ ਪਹੁੰਚ ਕੇ ਕੀਤੀ ਜਾ ਰਹੀ ਹੈ।